ਜੇ ਕਿਸੇ ਵੀਰ ਭਰਾ ਨੇ ਕਮਾਦ ਲੈਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ। ਪਿੰਡ ਮੱਲਣ, ਕੋਠੇ ਅਮਨਗੜ੍ਹ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ। ਜੈਤੋ ਮੰਡੀ ਪੰਦਰਾਂ ਕਿਲੋਮੀਟਰ, ਗਿੱਦੜਬਾਹਾ ਸਤਾਰਾਂ ਕਿਲੋਮੀਟਰ, ਦੋਦਾ ਦਸ ਕਿਲੋਮੀਟਰ ਜੀ, ਕੋਟਕਪੂਰਾ ਸਤਾਈ ਕਿਲੋਮੀਟਰ, ਮੁਕਤਸਰ ਸਤਾਈ ਕਿਲੋਮੀਟਰ, ਬਠਿੰਡਾ ਤੀਹ ਕਿਲੋਮੀਟਰ। ਜੇ ਕਿਸੇ ਵੀਰ ਭਰਾ ਨੇ ਕਮਾਦ ਖਰੀਦਣਾ ਹੋਵੇ, ਗੰਨਾ ਲੈਣਾ ਹੋਵੇ ਜੇ ਕਿਸੇ ਰੇਹੜੀ ਵਾਲੇ ਵੀਰ ਨੇ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਹਜ਼ਾਰ ਰੁਪਈਏ ਕੁਆਂਟਲ, ਪਚਾਸੀ ਬੀਜ ਆ ਜੀ ਇਹ, ਬਹੁਤ ਵਧੀਆ ਕਮਾਦ ਆ। ਗੰਨਾ ਤੁਹਾਨੂੰ ਦਿਖਾ ਸਕਦੇ ਆ ਭਰਾਵੋ, ਫੁੱਲ ਤਿਆਰ ਆ ਹੁਣ। ਜੇ ਕਿਸੇ ਵੀਰ ਭਰਾ ਨੇ ਕਮਾਦ ਖਰੀਦਣਾ।